ਵੱਲੋਂ ਜਿਹੜਾ ਉਹ ਗਰੁੱਪ ਸੀ, ਉਹਨਾਂ ਨੇ ਉਸ ਨਗਰ ਕੀਰਤਨ ਨੂੰ ਅੱਗੇ ਆ ਕੇ ਹਾਕਾ ਕਰਨਾ ਸ਼ੁਰੂ ਕੀਤਾ। ਕੁਝ ਮਿੰਟਾਂ ਵਾਸਤੇ ਨਗਰ ਕੀਰਤਨ ਜਿਹੜਾ ਉਹ ਪੁਲਿਸ ਨੇ ਅੱਗੇ ਖੜੇ ਹੋਏ ਉਹਨਾਂ ਦੇ ਤੇ ਉਹਦਾ ਕਰਕੇ ਨਗਰ ਕੀਰਤਨ ਰੁਕਿਆ। ਆਪ ਸਮੁੱਚੀ ਸੰਗਤ ਨੂੰ ਬੇਨਤੀ ਕਰਨੀ ਆ, ਸਵੇਰ ਤੋਂ ਲਗਾਤਾਰ ਸਾਡਾ ਭਾਈਚਾਰਾ ਕੱਲ੍ਹ ਵੀ ਲਗਾਤਾਰ, ਕਿਉਂਕਿ ਪਤਾ ਨਹੀਂ ਸਾਡੇ ਹਾਲਾਤ ਇਹੋ ਜਿਹੇ ਬਣ ਗਏ ਆ, ਜਿਵੇਂ ਬਾਂਦਰ ਹੱਥ ਗਲੇਲਾਂ ਆ ਜਾਂਦੀਆਂ। ਸੋਸ਼ਲ ਮੀਡੀਆ ਦੇ ਉੱਪਰ ਸਾਡੇ ਆਪਣੇ ਭਾਈਚਾਰੇ ਨੇ ਹੀ ਆਪਣਾ ਇੰਨਾ ਜਲੂਸ ਕੱਢਿਆ ਹੋਇਆ ਕਿ ਲਗਾਤਾਰ ਨਗਰ ਕੀਰਤਨ ਨੂੰ ਰੋਕਿਆ ਗਿਆ, ਨਗਰ ਕੀਰਤਨ ਨੂੰ ਇੱਦਾਂ ਅੱਗੇ ਆਣ ਕੇ ਮੌਰੀਆਂ ਨੇ ਕਰ ਦਿੱਤਾ। ਨਗਰ ਕੀਰਤਨ ਨਾ ਤੇ ਰੁਕਿਆ, ਪੜਾਅ ਤਾਂ ਅਸੀਂ ਹਰ 15-15 ਮਿੰਟ ਦੇ, ਹਰ 100-100 ਮੀਟਰ ਤੇ ਲਾ ਰਹੇ ਸੀ ਕੱਲ੍ਹ, ਪਰ ਉਦੋਂ 10 ਮਿੰਟ ਵਾਸਤੇ, ਕਿਉਂਕਿ ਪੁਲਿਸ ਫੋਰਸ ਜਿਹੜੀ ਸੀ ਸਿਰਫ ਉਸ ਟਾਈਮ ਦੇ ਉੱਪਰ ਦੋ ਜਣੇ ਸੀ ਉੱਥੇ, ਤੇ ਉਹਨਾਂ ਨੂੰ ਬਾਕੀ ਬੈਕਅਪ ਲੈਣ ਵਾਸਤੇ ਤਕਰੀਬਨ 20 ਮਿੰਟ ਦਾ ਟਾਈਮ ਚਾਹੀਦਾ ਸੀ ਤਾਂ ਕਿ ਇਨਫ ਪੁਲਿਸ ਹੋਵੇ, ਜਿਹਦੇ ਵਿੱਚ ਸਾਡੇ ਬੱਚੇ ਤੇ ਬੀਬੀਆਂ ਉਸ ਟਾਈਮ ਤੇ ਹਾਜ਼ਰ ਸਨ ਤੇ ਉਹਨਾਂ ਨੇ ਉਹਨੂੰ ਹੈਂਡਲ ਕਰਨ ਵਾਸਤੇ ਜਿਹੜਾ ਉਹ ਰਿਸਪੌਂਸ ਟੀਮ ਨੂੰ ਆਉਂਦਿਆਂ ਨੂੰ ਜਿਹੜਾ ਉਹ ਤਕਰੀਬਨ 10 ਮਿੰਟ ਦਾ ਟਾਈਮ ਜਿਹੜਾ ਵੱਖ-ਵੱਖ ਥਾਵਾਂ ਤੋਂ ਜਿਹੜਾ ਉਹ ਲੱਗਿਆ। ਜਦੋਂ ਇਨਫ ਫੋਰਸਸ ਹੋ ਗਈ, ਉਹਨਾਂ ਨੇ ਉਹਨਾਂ ਨੂੰ ਧੱਕ ਕੇ ਪਾਸੇ ਕੀਤਾ। ਨਗਰ ਕੀਰਤਨ ਉਵੇਂ ਦੀ ਤਰ੍ਹਾਂ ਹੀ ਪੂਰਾ ਪ੍ਰੋਪਰ ਜਿਹੜਾ ਗੁਰੂ ਘਰ ਦੇ ਵਿੱਚ ਹੋਇਆ। ਫੇਲ ਉਹ ਹੋਏ ਜਿਨ੍ਹਾਂ ਨੇ ਨਗਰ ਕੀਰਤਨ ਨੂੰ ਫੇਲ ਕਰਨ ਵਾਸਤੇ ਆਏ ਸਨ। ਪਰ ਉਲਟਾ ਆਪਾਂ ਲਗਾਤਾਰ ਉਸ ਨੂੰ ਇਸ ਤਰੀਕੇ ਦੇ ਨਾਲ ਕਰੀ ਜਾ ਰਹੇ ਹਾਂ, ਕਿਉਂਕਿ ਮੈਂ ਪਿਛਲੀ ਵਾਰ ਵੀ ਕਿਹਾ ਸੀ ਕਿ ਇਹ ਇੱਕ ਅਜਿਹਾ ਧੜਾ ਨਿਊਜ਼ੀਲੈਂਡ ਦੇ ਵਿੱਚ ਜਿਹਨੂੰ ਜਿੰਨਾ ਤੇਲ ਦਿਓਗੇ, ਇਹ ਅੱਗ ਲਾਊਗਾ ਕੰਟਰੀ ਨੂੰ। ਇਹ ਨਾ ਸਿੱਖਾਂ ਦੇ ਖਿਲਾਫ ਹੈ, ਨਾ ਇਹ ਮੁਸਲਮਾਨਾਂ ਦੇ, ਨਾ ਹਿੰਦੂਆਂ ਦੇ। ਇਹਦਾ ਆਪਣਾ ਇੱਕ ਟਾਰਗੇਟ ਹੈ। ਡੈਸਟਨੀ ਚਰਚ ਇਲੈਕਸ਼ਨ ਲੜਦਾ ਤੇ ਉਹਦਾ ਟਾਰਗੇਟ ਹੈ ਮੈਂ 5% ਵੋਟ ਤੱਕ ਨਿਊਜ਼ੀਲੈਂਡ 'ਚ ਪਹੁੰਚਣਾ, ਤੇ ਉਹ 1% ਤੇ ਇਸ ਟਾਈਮ ਤੇ। 20 ਮਿਲੀਅਨ ਡਾਲਰ ਉਹਦੀ ਸਾਲ ਦੀ ਜਿਹੜੀ ਇਨਕਮ ਹੈ ਚਰਚਾਂ ਦੀ। ਇਸ ਕਰਕੇ ਮੈਜੋਰਟੀ 'ਚ ਡੈਸਟਨੀ ਵਾਲੇ ਜਿਹੜੇ ਆ, ਉਹ ਤੁਹਾਨੂੰ ਜਾ ਕੇ ਫੇਸਬੁੱਕ ਤੇ ਦੇਖ ਲਓ, ਸੋਸ਼ਲ ਮੀਡੀਆ ਤੇ ਦੇਖ ਲਓ, ਉਹ ਸਿੱਖ ਭਾਈਚਾਰੇ ਨਾਲ ਖੜੇ ਆ। ਤੇ ਉਹ ਕਹਿ ਰਿਹਾ ਕਿ ਇਹ ਇੱਕ ਅਜਿਹੀਆਂ ਗਾਲਾਂ ਉਸ ਨੂੰ ਕੱਢ ਰਿਹਾ ਕਿ ਇਹ ਬੰਦਾ ਜਿਹਨੇ ਸਾਡੇ ਵੀ ਭਾਈਚਾਰੇ 'ਚ ਅੱਗ ਲਾਈ ਹੋਈ ਹੈ। ਅੱਜ ਤੁਸੀਂ ਲੋਕਲ MP ਜਿਹੜੇ ਆ ਰੀਮਾ ਨਾਕਲੇ, ਮੈਂ ਉਹ ਵੀ ਨਹੀਂ ਚਾਹੁੰਦਾ ਸੀ ਕਿ ਉਹ ਵੀ ਪੋਸਟ ਪਾਉਂਦੀ, ਪਰ ਉਹਨੂੰ ਪਾਉਣੀ ਪਈ ਕਿਉਂਕਿ ਸਾਡਾ ਭਾਈਚਾਰਾ ਲਗਾਤਾਰ ਜਿਹੜਾ ਉਹਨਾਂ ਨੂੰ ਕਹਿ ਰਿਹਾ ਕਿ ਕਿੱਥੇ ਚਲੀ ਗਈ ਸਾਰੀ ਸਰਕਾਰ। ਮੈਨੂੰ ਅੱਜ ਦੋ ਸਵੇਰ ਦੇ ਮੇਰੇ ਕਮੈਂਟ ਪਾਏ ਫੇਸਬੁੱਕ ਤੇ ਕਿ ਪ੍ਰਧਾਨ ਮੰਤਰੀ ਕਿਉਂ ਨਹੀਂ ਬੋਲਿਆ, ਫਲਾਨਾ ਕਿਉਂ ਨਹੀਂ ਬੋਲਿਆ। ਮੈਂ ਸੰਗਤ ਜੀ ਹਜ਼ੂਰੀ 'ਚ ਦੱਸ ਰਿਹਾ, ਸਾਰੇ ਤਿਆਰ ਬੈਠੇ ਆ। ਅੱਜ ਕਹੀਏ ਪ੍ਰਧਾਨ ਮੰਤਰੀ ਕੋਲੋਂ ਸਟੇਟਮੈਂਟ ਲਵਾ ਦਿੰਦੇ ਆ, ਪਰ ਉਹਦੇ ਨਾਲ ਹੋਣਾ ਕੀ ਆ? ਜੋ ਬਰਾਇਨ ਟਮਾਕੀ ਚਾਹੁੰਦਾ, ਉਹ ਲਾਈਮਲਾਈਟ ਲੈਣਾ ਚਾਹੁੰਦਾ ਮੀਡੀਆ ਦੇ ਵਿੱਚ ਕਿ ਕੋਈ ਕਹਵੇ ਕਿ ਬਰਾਇਨ ਟਮਾਕੀ ਨੇ ਆਹ ਕੀਤਾ, ਚਾਹੇ ਚੰਗਾ ਚਾਹੇ ਮਾੜਾ ਆ। ਜਿੰਨਾ ਉਹਨੂੰ ਤੁਸੀਂ ਫੇਸਬੁੱਕ ਦੇ ਉੱਪਰ ਆ, ਉਹ ਖੁਸ਼ ਹੈ ਕੱਲ੍ਹ ਦਾ ਕਿ ਸਾਡਾ ਹੀ ਭਾਈਚਾਰਾ ਜਿਹੜਾ ਉਹਦੀਆਂ ਲਗਾਤਾਰ ਵੀਡੀਓ ਕੱਲ੍ਹ ਦੀਆਂ ਜਿਹੜੀਆਂ ਪਾ ਰਿਹਾ, ਤੇ ਇਹੀ ਉਹ ਚਾਹੁੰਦਾ ਸੀ। ਅੱਜ ਸਵੇਰੇ ਤੜਕੇ ਮੈਨੂੰ ਪੁਲਿਸ ਮਿਨਿਸਟਰ ਦਾ ਫੋਨ ਆਇਆ, ਉਹਨੇ ਆਸਟ੍ਰੇਲੀਆ ਨੂੰ ਜਾਣਾ ਸੀ, ਉਹਨੇ ਮੈਨੂੰ ਉਠਾ ਲਿਆ ਤੇ ਮੈਨੂੰ ਕਹਿ ਰਿਹਾ ਕਿ ਤੁਸੀਂ ਪਿਛਲੀ ਵਾਰ ਬੜੀ ਚੀਜ਼ ਇਹਨੂੰ ਚੰਗੀ ਤਰ੍ਹਾਂ ਸੰਭਾਲਿਆ ਸੀ, ਪਲੀਜ਼ ਆਪਣੇ ਭਾਈਚਾਰੇ ਨੂੰ ਕਹਿ ਇਹਦੀਆਂ ਪੋਸਟਾਂ ਆਪਦੀ ਨਗਰ ਕੀਰਤਨ ਦੀ ਪਾਓ, ਇਹਨੂੰ ਇਗਨੋਰ ਕਰੋ। ਜਿੰਨਾ ਤੁਸੀਂ ਇਹਨੂੰ ਪੰਪ ਦਿਓਗੇ, ਇਹ ਅਗਲੀ ਵਾਰ ਨੂੰ ਕਿਸੇ ਹੋਰ ਦੇ ਜਾ ਕੇ, ਕਿਉਂਕਿ ਉਹਦੇ ਕੋਲ ਕੁਝ ਗਿਣਤੀ ਦੇ ਜਿਹੜੇ ਬੰਦੇ ਆ, ਉਹਨਾਂ ਦਾ ਕੰਮ ਹੀ ਇਹ ਆ ਕਿ ਉਹ ਲਗਾਤਾਰ ਲਾਈਮਲਾਈਟ 'ਚ ਹੋਣ ਤੇ ਕੁਝ ਸਿਰਫਿਰੇ ਹਰ ਦੇਸ਼ 'ਚ ਹੁੰਦੇ ਆ।
ਜਿਸ ਇਲਾਕੇ 'ਚ ਆਪਾਂ ਨਗਰਕੀਰਤਨ ਕਰ ਰਹੇ ਸੀ, 30,000 ਲੋਕ ਜਿਹੜੇ ਆ ਉਹ ਇਸ ਯਿਸ਼ੂ ਜਾਂ ਆਪਾਂ ਜਿਹਨੂੰ ਕਹਿ ਲਈਏ ਕਿ ਇਹਨਾਂ ਦੇ ਧਰਮ ਨਾਲ ਸੰਬੰਧਿਤ ਲੋਕ ਰਹਿੰਦੇ, ਪਰ ਉਹਨਾਂ 'ਚੋਂ ਕਿੰਨੇ ਜਾਣੇ ਸੀ ਜਿਨ੍ਹਾਂ ਨੇ ਕੀਤਾ? ਉਹਦੀ ਪੂਰੀ ਆਰਗੇਨਾਈਜੇਸ਼ਨ 'ਚੋਂ 45 ਜਾਣੇ ਸੀ। ਬਾਕੀ ਸਾਰੇ ਜਿਹੜੇ ਆ, ਅੱਜ ਤੁਸੀਂ ਰੀਮਾ ਨਾਕਲੇ ਦਾ ਪੜ੍ਹੋ, ਲੋਕਲ ਆਪਣਾ ਕੌਂਸਲਰ ਡੈਨੀਅਲ ਨਿਊਮੈਨ ਨੇ ਹਰੇਕ ਪਾ ਰਿਹਾ ਪੋਸਟ ਕਿ ਇਸ ਗੁਰਦੁਆਰੇ ਤੋਂ ਖਾ ਕੇ ਇਹ ਥੁੱਕਣ ਵਾਲੇ ਲੋਕ ਆ ਜਿਨ੍ਹਾਂ ਨੇ ਕੀਤਾ। ਸੋ ਜਿਹੜਾ ਜਦੋਂ ਤੁਹਾਡੇ ਨਾਲ ਵਾਈਡਰ ਭਾਈਚਾਰਾ ਖੜ੍ਹਾ ਹੋਵੇ, ਉਦੋਂ ਆਪਣਾ ਜਲੂਸ ਆਪਾਂ ਆਪ ਨਾ ਕੱਢੀਏ। ਹੱਥ ਜੋੜ ਕੇ ਬੇਨਤੀ ਆ, ਆਪਾਂ ਪੋਸਟਾਂ ਇਹ ਪਾਈਏ ਕਿ ਉਹ ਫੇਲ ਹੋਇਆ ਜਿਹੜਾ ਉਹ ਕਰਨਾ ਚਾਹੁੰਦਾ। ਸਾਨੂੰ ਉਹਦੇ ਨਾਲ, ਆਪਾਂ ਵੀ ਪਿਛਲੇ ਹਫ਼ਤੇ ਇੱਥੇ ਜਿਹੜਾ ਹਾਕਾ ਕਰਵਾਇਆ, ਕਿਉਂਕਿ ਹਾਕਾ ਇੱਕ ਮੌਰੀ ਬਹੁਤ ਵਧੀਆ ਧਾਰਮਿਕ ਰਸਮ, ਜਿਹਨੂੰ ਆਪਾਂ ਕਾਰਾਕੀਆ ਕਹਿ ਦਿੰਦੇ ਹਾਂ, ਸਾਡੇ ਅਰਦਾਸ ਕਹਿ ਦਿੰਦੇ ਹਾਂ, ਆਪਾਂ ਗੱਤਕਾ ਖੇਡਦੇ ਹਾਂ, ਉਹ ਹਾਕਾ ਕਰਦੇ ਆ। ਸੋ ਆਪਾਂ ਵੀ ਕਰਵਾਇਆ ਪਿੱਛੇ ਗੁਰੂ ਘਰ ਤੋਂ। ਜੇ ਉਹਨਾਂ ਨੇ ਆਣ ਕੇ ਕਰਾਇਆ, ਆਪਾਂ ਉਹਨੂੰ ਪੋਜ਼ਿਟਿਵ ਵੇ 'ਚ ਵੀ ਖੜ ਸਕਦੇ ਹਾਂ ਕਿ ਸਾਡੇ ਭਾਈਚਾਰੇ ਦੀ ਹਰ ਥਾਂ ਸ਼ਲਾਘਾ ਹੋ ਰਹੀ ਹੈ ਕਿ ਜਿਵੇਂ ਕੱਲ੍ਹ ਕਾਮ ਹੋ ਕੇ ਸਾਡੇ ਜਿਹੜੇ ਮੋਹਰੀ ਸੀ, ਖਾਸ ਤੌਰ ਤੇ ਇੱਕ ਵੀਰ ਜਿਹੜਾ ਅਮਰੀਕ ਸਿੰਘ ਢੋਲੀ, ਜਿਹੜਾ ਕਿ ਸਭ ਤੋਂ ਅੱਗੇ ਢੋਲ ਵਜਾ ਰਿਹਾ ਸੀ, ਉਹ ਬਿਲਕੁਲ ਉਹਦੇ ਲਾਗੇ ਚਲੇ ਗਏ, ਬਟ ਉਹ ਵੀਰ ਨੇ ਇੱਕ ਪੈਰ ਵੀ ਪਿੱਛੇ ਨਹੀਂ ਰੱਖਿਆ, ਕਿਉਂਕਿ ਅਗਰ ਉਹ ਤੁਹਾਨੂੰ ਟੱਚ ਕਰਦੇ ਤਾਂ ਫਿਰ ਜਿਹੜਾ ਉਹ ਇਮੀਡੀਏਟਲੀ ਪੁਲਿਸ ਜਿਹੜੀ ਉਹਨਾਂ ਨੂੰ ਅਰੈਸਟ ਕਰ ਸਕਦੀ ਹੈ। ਸੋ ਪੁਲਿਸ ਦਾ ਅਸੀਂ ਦੋ ਜਣਿਆਂ ਨੂੰ ਟਾਰਗੇਟ ਕਰ ਰਹੇ ਹਾਂ, ਜਿਨ੍ਹਾਂ ਨੇ ਆਣ ਕੇ ਭਾਈਚਾਰੇ ਦੇ ਬਿਲਕੁਲ ਨੇੜੇ ਆਣ ਕੇ ਇਨਸਾਈਟ ਕੀਤਾ ਵਾਇਲੈਂਸ ਵਾਸਤੇ, ਤੇ ਅਸੀਂ ਪੁਲਿਸ ਨੂੰ ਕਹਿ ਰਹੇ ਹਾਂ ਦੋ ਬੰਦੇ ਚਾਰਜ ਕਰੋ, ਕਿਉਂਕਿ ਆਪਾਂ ਜਦੋਂ ਉਹੀ ਚੀਜ਼ ਕਰੀਏ ਜਿਹੜੀ ਕਾਨੂੰਨ ਮੁਤਾਬਕ ਨਿਊਜ਼ੀਲੈਂਡ 'ਚ ਸਹੀ ਆ। ਕੱਲ੍ਹ ਨੂੰ ਅਗਰ ਕੋਈ ਜਿਹੜੀ ਗੋਰਿਆਂ ਦੀ ਇੱਥੇ ਰੈਲੀ ਆ, ਤੁਹਾਨੂੰ ਵੀ ਹੱਕ ਹੈ, ਤੁਸੀਂ ਜਾ ਕੇ ਨਿਊਜ਼ੀਲੈਂਡ 'ਚ ਕੋਈ ਤੁਹਾਨੂੰ ਰੋਕ ਨਹੀਂ ਸਕਦਾ, ਪ੍ਰੋਟੈਸਟ ਕੋਈ ਵੀ ਕਰ ਸਕਦਾ ਜਾ ਕੇ, ਬਟ ਤੁਹਾਨੂੰ ਰੋਕਿਆ ਨਹੀਂ ਜਾ ਸਕਦਾ, ਕਿਉਂਕਿ ਤੁਸੀਂ ਲੀਗਲ ਤੌਰ ਤੇ ਤੁਹਾਡੇ ਕੋਲ ਉਸ ਟਾਈਮ ਤੇ ਜਿਹੜਾ ਕੌਂਸਲ ਦੇ ਕੋਲੋਂ ਪਰਮਿਟ ਹੈ, ਉਹ ਵਿਦਆਊਟ ਪਰਮਿਟ ਆਏ ਆ। ਬਟ ਆਪਾਂ ਉਸ ਚੀਜ਼ ਨੂੰ ਉਹਨਾਂ ਨੂੰ ਫਿਊਲ ਨਾ ਦਈਏ ਕਿ ਉਹ ਆਪਣੇ ਆਪ ਨੂੰ ਸ਼ੌਕ, ਜਿੱਦਾਂ ਜਿਵੇਂ ਕਿ ਆਪਣੇ ਕਈ ਵਾਰ ਤੁਸੀਂ ਦੇਖਿਆ ਸਾਡੇ ਲੋਕਾਂ ਨੂੰ ਆਦਤ ਹੁੰਦੀ ਹੈ ਕਿ ਗਲਤ ਪੋਸਟ ਵੀ ਪਾ ਦਿਓ, ਭਾਵੇਂ ਲੋਕ ਗਾਲਾਂ ਹੀ ਕੱਢਣ, ਪਰ ਘੱਟੋ ਘੱਟ ਮੈਨੂੰ ਉਹਦੇ ਤੇ ਲਾਈਕ ਤਾਂ ਮਿਲਣ। ਸੋ ਇਹ ਹਾਲ ਉਹਦਾ ਹੋਇਆ ਹੋਇਆ ਇਸ ਵੇਲੇ। ਉਹ 2 ਹਫ਼ਤਿਆਂ ਤੋਂ ਜਿੰਨਾ ਜ਼ਖਮੀ ਸੀ ਬ੍ਰਾਇਨ ਤਮਾਕੀ ਕਿ ਪ੍ਰਧਾਨ ਮੰਤਰੀ, ਡਿਪਟੀ ਪ੍ਰਧਾਨ ਮੰਤਰੀ ਤੇ ਓਪੋਜੀਸ਼ਨ ਸਾਰੀ ਗੁਰਦੁਆਰਿਆਂ 'ਚ ਫਿਰ ਰਹੀ ਆ, ਉਹਨਾਂ ਨੂੰ ਇੱਕ ਬ੍ਰਿਜ ਦੇ ਉੱਪਰ ਪ੍ਰੋਟੈਸਟ ਕਰਨ ਦੀ ਇਜਾਜ਼ਤ ਨਹੀਂ ਮਿਲ ਰਹੀ ਪਿਛਲੇ 6 ਮਹੀਨੇ ਤੋਂ। ਤੇ ਸਿੱਖ ਜਿਹੜਾ ਉਹ ਨਗਰਕੀਰਤਨ ਹਰ ਤਿੰਨੀ